ਆਹੀ ਹੈ ਜੀ ਮੇਰ ਕੋ ਔਰ ਕੋੜ ਸਾਰਾ ਸਭ ਦਾ ਪਿਆਵਾ ਟੀਮ ਮੱਲੇ ਜਗ੍ਹਾ ਮੈਂ ਕੀਤੀ ਸੀ ਇੱਕ ਮਹੀਨਾ ਪਹਿਲਾਂ ਬਾਅਦ ਚ ਇਹਨਾਂ ਨੇ ਕਿਹਾ ਵੀ ਗੁਰਦੁਆਰੇ ਵਾਸਤੇ ਜਗ੍ਹਾ ਦੇ ਦੇਓ ਔਰ ਇਹਨਾਂ ਨੇ ਕਿਹਾ ਸੀ ਵੀ 6 ਮਹੀਨੇ ਬਾਅਦ ਅਸੀਂ 20000 ਰੁਪਏ ਕਰਾਈ ਦੇ ਦਿਆਂਗੇ ਕੁੜੀਆਂ ਕਰਾਈਆਂ ਇਕੱਠੀਆਂ ਹੋਈਆਂ ਬਾਅਦ ਚ ਕਰਾਈਆਂ ਇਕੱਠੀਆਂ ਨਹੀਂ ਹੋਈਆਂ ਸੰਤ ਕੋ ਪੈਸੇ ਇਕੱਠੇ ਨਹੀਂ ਹੋਏ 22 ਦੇ ਵਿੱਚ ਅਸੀਂ ਰਜਿਸਟਰੀ ਕਰਾਉਣੀ ਸੀ ਸਾਲ ਲੰਘ ਗਿਆ ਫਿਰ ਵੀ ਨਹੀਂ ਹੋਈ 23 ਦੇ ਵਿੱਚ ਤੱਕ ਵੀ ਆ ਕੇ ਪੈਸੇ ਨਹੀਂ ਇਹਨਾਂ ਪੂਰੇ ਹੋਏ ਫਿਰ ਇਹਨਾਂ ਨੇ ਕਿਹਾ ਕਿ ਸਾਨੂੰ 20 ਮਰਲੇ ਉਹ ਜਿਹੜੀ ਜਗ੍ਹਾ ਅਸੀਂ ਪੁਰਸਾਰਾ ਬਣਾ ਲੈਨੇ ਆ 10 ਮਰਲੇ ਜਿਹੜੀ ਸੀ ਉਹ ਰੱਖੀ ਸੀਗੀ ਉਹਨਾਂ ਨੇ ਜਿਹੜੀ দান ਕੀਤੀ ਸੀ ਔਰ 10 ਮਰਲੇ ਇਹਨਾਂ ਦੀ ਵਿਰਾਹੀ ਦੇ ਵਿੱਚੋਂ ਪੈਸੇ ਜਿਹੜੇ ਸੀ ਉਹਦੇ ਵਿੱਚੋਂ ਰਜਿਸਟਰੀ ਕਰਾ ਕੇ ਗੁਰਦੁਆਰਾ ਸਾਹਿਬ ਦੇ ਨਾਂ ਤੇ ਰਜਿਸਟਰੀ ਹੋ ਗਈ ਆ ਔਰ ਇਹ ਤੋਂ 2 ਸਾਲ ਪਹਿਲਾਂ ਜਦੋਂ ਇਹਨਾਂ ਨੇ ਮੈਨੂੰ ਜਵਾਬ ਦਿੱਤਾ ਮੈਂ ਬਾਹਰ ਜਾਣਾ ਸੀ ਮੈਂ ਆਪਣਾ ਸਾਰਾ ਦਾਸ ਸਾਹਿਬ ਕਾ ਵੀ ਨਹੀਂ ਉਹ ਸਭ ਜੀ ਤੌਰੋਂ ਦਿੱਤਾ ਔਰ ਉਹਨੂੰ ਮੈਂ ਕਿਹਾ ਕਿ ਮੈਨੂੰ ਬਕਾਇਆ ਦੇ ਦਿਓ ਇਹਨਾਂ ਨੇ ਕਿਹਾ ਕਿ ਆਪਣੇ ਕੋਲੋਂ ਪੈਸੇ ਖਰਚ ਕੇ ਤੁਸੀਂ ਰਜਿਸਟਰੀ ਕਰਾ ਦਿਓ ਤੇ ਇਹਨਾਂ ਦੇ ਬਲੈਂਕ ਚੈੱਕ ਅੱਜ ਤੱਕ ਮੇਰੇ ਕੋਲ ਪਏ ਹੋਏ ਆ ਜਦ ਕਿ ਇਹਨਾਂ ਕੋਲ ਸਾਹਿਬ ਤਾਂ ਸੀਗਾ ਔਰ ਮੈਂ ਰਜਿਸਟਰੀ ਕਰਾ ਕੇ ਮੈਂ ਜਿਹੜਾ ਡੀਲਰਾਂ ਦਾ ਬਕਾਇਆ ਵਾ ਉਹ ਤੁਸੀਂ ਦੇ ਕੇ ਤੇ 10 ਮਰਲੇ ਦੀ ਰਜਿਸਟਰੀ ਜਿਹੜੀ ਕਰਾ ਲਓ ਇਹਨਾਂ ਨੇ ਡੀਲਰਾਂ ਨੂੰ ਬਕਾਇਆ ਨਹੀਂ ਦਿੱਤਾ ਔਰ ਨਹੀਂ ਰਜਿਸਟਰੀ ਕਰਾਈ ਸਾਡੀ ਕਮੇਟੀ ਪਾਈ ਸੀ ਜਿਹੜੀ ਕਮੇਟੀ ਸੀ ਉਹ ਵੀ ਸਰਬਜੀਤ ਕੌਰ ਨੇ ਵਰਤੀ ਆ ਅੱਜ ਤੱਕ ਵੀ ਉਹਦੇ ਕਮੇਟੀ ਦੇ ਪੈਸੇ ਉਹਦੇ ਕੋਲ ਪਏ ਹੋਏ ਆ ਬਚਦੇ ਬਾਅਦ ਚ ਇਹਨਾਂ ਨੇ ਮੈਂ ਸਤੰਬਰ ਮਹੀਨੇ ਦੇ ਵਿੱਚ ਆਣ ਕੇ ਇਹਨਾਂ ਦੇ ਨਾਲ ਬਾਹਰ ਆਣ ਕੇ ਫੇਰ ਸਾਫ ਕੀਤਾ ਔਰ ਇਹਨਾਂ ਕੋ ਪੈਸੇ ਮੰਗਦਾ ਰਿਆ ਜਦ 2025 ਹੋ ਗਿਆ ਤੇ 10 ਮਰਲੇ ਦੀ ਜਿਹੜੀ ਰਜਿਸਟਰੀ ਹੋਣ ਵਾਲੀ ਰਹਿੰਦੀ ਸੀ ਦੀਰਣਾ ਕਿਹਾ ਕਿ ਸਾਡੇ ਪਲਾਟ ਸਾਰੇ ਵੇਚਿਆ ਭਾਜੀ ਤੁਸੀਂ ਜਾਂ ਤਾਂ ਰਜਿਸਟਰੀ ਕਰਾ ਲਓ ਡੇਟ ਤੁਹਾਡੀ ਲੰਘ ਗਈ ਆ ਤੇ ਨਹੀਂ ਤੇ ਹੁਣ ਤੁਹਾਡਾ ਬਿਆਨਾ ਮਾਰਿਆ ਜਾਣਾ ਪਰ ਮਜਬੂਰ ਨੂੰ ਮੈਨੂੰ ਫਰਵਰੀ ਦੇ ਵਿੱਚ 28 ਫਰਵਰੀ ਨੂੰ 2025 ਦੇ ਵਿੱਚ 10 ਮਰਲੇ ਜਿਹੜੇ ਸੀ ਉਹਦਾ ਮੈਂ ਬਕਾਇਆ ਕੋਲੋਂ ਦਿੱਤਾ ਵਾ ਬਕਾਇਆ ਦੇ ਕੇ ਰਜਿਸਟਰੀ ਕਰਾ ਲਈ ਜਦ ਕਿ ਇਹਨਾਂ ਕਹੇ ਕਿ ਸਾਨੂੰ ਥਾਂ ਹੀ ਵੀ ਮਰਲੇ ਚਾਹੀਦਾ ਤੇ ਇਸ ਕਰਕੇ ਮਤਲਬ ਜਿਹੜੀ ਗੱਲ ਸੀ ਉਹ ਮੈਨੂੰ ਰਜਿਸਟਰੀ ਮਜਬੂਰ ਨੂੰ ਕਰਨੀ ਪਈ ਜਦ ਕਿ ਤਿੰਨ ਸਾਲ ਰਜਿਸਟਰੀ ਦਾ ਟਾਈਮ ਵੀ ਲੰਘ ਚੁੱਕਾ ਸੀ 10 ਮਰਲੇ ਜਿਹੜਾ ਗੁਰਦੁਆਰੇ ਦੇ ਵਿੱਚ ਔਰ 10 ਮਰਲੇ ਜਗ੍ਹਾ ਜਿਹੜੀ ਇਹਨਾਂ ਦੀ ਗ੍ਰਾਹੀ ਚਾ ਬਾਕੀ ਕੁੱਝ ਪੈਸੇ ਮੇਰੇ ਕੋਲ ਬਚਦੇ ਆ ਅੱਜ ਵੀ ਇਹ ਹਿਸਾਬ ਕਰਕੇ ਜੋ ਮੇਰੇ ਕੋਲ ਬਚਦੇ ਨੇ ਜਿੰਨੇ ਪੈਸੇ ਬਚਦੇ ਆ ਇਹ ਕਹਿੰਦੇ ਵੀ ਅਸੀਂ ਉੱਪਰ ਡਵੈਲਪਮੈਂਟ ਕਰਨੀ ਆ ਸਾਡੇ ਕੋਲ 5 ਸਾਲਾਂ ਚ ਪੈਸੇ ਤਿਆਰ ਨਹੀਂ ਹੋ ਸਕਦੇ ਉਸ ਦੌਰਾਨ ਕਿੱਥਨਾ ਬਣੇਗਾ ਮੈਂ ਅੱਜ ਵੀ ਉਹ ਜਿਹੜੇ ਪੈਸੇ ਬਚਦੇ ਉਹ ਦੇਣ ਨੂੰ ਤਿਆਰ ਜਿਹੜੀ ਕੰਮ ਤੇ ਗਈ ਆ ਇਹ ਹੈਗੀ ਆ ਦੂਸਰੀ ਬਾਦੀ ਦੇ ਵਿੱਚ ਇਹ ਨਵੀਂਪੁਰ ਕਲੋਨੀ ਦੇ ਵਿੱਚ ਜਗ੍ਹਾ ਗਈ ਆ ਔਰ ਗੁਰਦੁਆਰੇ ਦੀ ਜਗ੍ਹਾ ਜਿਹੜੀ ਆ ਉਹਨੂੰ ਦੂਸਰੇ ਪਾਸਿਓਂ ਗਲੀ ਲੱਗਦੀ ਆ ਜਿੱਦਾਂ 60 ਫੁੱਟ ਫੰਟ ਹੈਗਾ ਇਹ ਗੁਰਦੁਆ ਇਹਦੇ ਵਿੱਚ ਜਦੋਂ ਮੈਂ ਪਲਾਟ ਲਿਆ ਮੇਰੇ ਕੋਲ ਡਾਕੂਮੈਂਟਸ ਆ ਰਜਿਸਟਰੀ ਦੇ ਵਿੱਚ ਢੀਲਦਰਾ ਨੇ ਗੜੀ ਬੰਦ ਕਰਕੇ ਮੈਨੂੰ ਲੈ ਕੇ ਦਿੱਤਾ ਆ ਹੂੰ ਉਹ ਜਦ ਉਹ ਉਹ ਜੀ ਜਗ੍ਹਾ ਸੀ ਉੱਤੇ ਮੈਂ ਕੰਦ ਕੱਢੀ ਆ ਕੰਦ ਕੱਢ ਕੇ ਇੱਕ ਦਿਨ ਆਣ ਕੇ ਮੇਰੀ ਕੰਦ ਕੱਢਦੀ ਆ ਮੈਂ ਬਿਮਾਰ ਸੀ ਮੈਂ ਹਾ ਹਸਪੀਟਲ ਵਿੱਚ ਦਾਖਲ ਸੀਗਾ 15 ਤਰੀਕ ਨੂੰ ਮੇਰੀ ਗੈਰਹਾਜ਼ਰੀ ਦੇ ਵਿੱਚ ਇਹਨਾਂ ਨੇ ਮੇਰੀਆਂ ਜਿਹੜੀਆਂ ਸੀ ਸਾਰੀਆਂ ਇਕਰਤਾਂ ਤੋਂ ਚੁੱਕ ਕੇ ਨਿਯਾਜ ਤੌਰ ਤੇ ਮੇਰਾ ਰਸਤਾ ਜਿਹੜਾ ਖੋਲਤਾ ਇਸ ਵਾਸਤੇ ਮੈਨੂੰ ਹੁਣ ਉਹ ਜਿਹੜੀ ਕੰਦ ਕੱਢਣ ਵਾਸਤੇ ਅੱਜ ਮੈਂ ਕੰਦ ਕੱਢਣ ਵਾਸਤੇ ਇੱਥੇ ਆਇਆ ਵਾ ਇਹ ਸਾਰੀਆਂ ਜਨਨੀਆਂ ਇਕੱਠੀਆਂ ਹੋ ਕੇ ਤੇ ਆਣ ਕੇ ਤੇ ਸਾਡੇ ਨਾਲ ਗਾੜੀ ਕੋਚ ਕਰਨਾ ਪਿਆ ਅਸੀਂ ਸਾਰੇ ਜੀ ਅੰਦਰ ਵੜ ਗਏ ਆ ਇਹਨਾਂ ਦੀ ਜਿਹੜੀ ਫੁਟੇਜ ਆ ਵੀ ਮੇਰੇ ਕੋਲ ਹੈਗੀ ਆ ਤੇ ਨੇੜੀ ਆਉਂਦੀਆਂ ਨੇ ਬਹੁਤ ਸਾਨੂੰ ਮੰਦਾ ਚੰਗਾ ਬੋਲਦੀਆਂ ਨੇ ਔਰ ਕੰਧ ਜਿਹੜੀ ਆ ਕੰਧ ਉੱਥੇ ਦੀ ਉੱਥੇ ਹੀ ਰੁਕੀ ਆ ਜਦ ਕਿ ਮੇਰੇ ਕੋਲ ਇੱਕ ਮੈਜਿਸਟ੍ਰੇਟ ਦੀ ਰਜਿਸਟਰੀ ਆ ਜਿਹਦੇ ਵਿੱਚ ਕੰਧ ਬੰਦ ਲਿਖੀ ਹੋਈ ਆ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਆ ਕਿ ਜੋ ਵੀ ਮੇਰੇ ਦਸਤਾਵੇਜ਼ ਆ ਦਸਤਾਵੇਜ਼ਾਂ ਦੇ ਹਿਸਾਬ ਨਾਲ ਕਾਨੂੰਨ ਦੇ ਹਿਸਾਬ ਨਾਲ ਮੈਨੂੰ ਇਨਸਾਫ਼ ਦਿਵਾਇਆ ਜਾਵੇ ਔਰ ਮੇਰੀ ਦੁਵਾਰ ਜਿਹੜੀ ਆ ਜਦੋਂ ਲਿਖੀ ਹੋਈ ਆ ਮੇਰੀ ਦੁਵਾਰ ਖੜਾਈ ਜਾਵੇ ਮੈਂ ਜਦ ਵੀ ਦੁਵਾਰ ਕੱਢਣ ਲੱਗਦਾ ਵਾਂ ਇਹਨਾਂ ਦੋ ਤਿੰਨ ਵਾਰੀ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਜਨਾਨੀਆਂ ਆ ਕੇ ਇਕ ਰੋੜਾ ਚਲਾਉਂਦੀਆਂ ਅੱਜ ਵੀ ਮੈਂ ਕੰਦ ਕੱਢਣ ਲੱਗਾ ਹੀ ਮੇਰੇ ਮਿਸਤਰੀਆਂ ਦੇ ਵੀ ਇਹਨਾਂ ਨੇ ਹਮਲਾ ਕਰਕੇ ਭਜਾ ਦਿੱਤੇ ਆ ਮੇਰਾ ਸਮਾਨ ਉਸ ਤਰ੍ਹਾਂ ਹੀ ਬਾਹਰ ਪਿਆ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹੀ ਸਾਰੀ ਸੰਗਤ ਨੇ ਤੀਨ ਰਲੇ ਜਗਾ ਲਈ ਸੀ ਕਲੋਨੀ ਚ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ ਉਹਦੇ ਵਿੱਚੋਂ ਪੱਤਰ ਸਿੰਘ ਨੂੰ ਅੱਗੇ ਕੀਤਾ ਸੀ ਵੀ ਮਤਲਬ ਕਿ ਕਲੋਨੀ ਵਿੱਚ ਇੱਕ ਬਾਕੀ ਸਾਰੇ ਮੁਲਾਜ਼ਮ ਹੀ ਇੱਕ ਇਹੀ ਬੰਦਾ ਘਰ ਹੀ ਰਟਾਇਰ ਹੋ ਕੇ ਆਇਆ ਸੀ ਇੰਨੇ ਕੀ ਕੀਤਾ 30 ਮਰਲੇ ਜਗਾ ਜਦੋਂ ਅਸੀਂ ਲਈਆ ਤੇ ਇਹਨੂੰ ਅੱਗੇ ਲਾਇਆ ਇੰਨੇ ਕੀ ਕੀਤਾ 20 ਮਰਲੇ ਜਗਾ ਜਿਹੜੀ ਗੁਰਦੁਆਰਾ ਸਾਹਿਬ ਨਾਲ ਕਰਾ ਗਿਆ ਬਾਬਾ ਬੁੱਢਾ ਸਾਹਿਬ ਦੇ ਨਾਮ ਰਜਿਸਟਰ ਕਰਾਤੀ ਉਹਦੇ ਵਿੱਚੋਂ 10 ਮਰਲੇ ਜਗਾ ਇਹ ਫਿਰ ਆਪਣੇ ਨਾਮ ਕਰਵਾ ਗਿਆ ਤੇ 10 ਮਰਲੇ ਜਗਾ ਸਾਨੂੰ ਜਿਹੜੀ ਕਲੋਨੀ ਚੋਂ ਅਸੀਂ ਜਗਾ ਲਈ ਉਹ ਦਿਲਰਾਂ ਨੇ ਦਿੱਤੀ ਸੀ ਫ੍ਰੀ ਗੁਰਦੁਆਰੇ ਦੀ ਸੇਵਾਵਾਰੀ ਉਹ ਵੀ ਉਹ ਕਿਤੇ ਜਿੱਥੇ ਗੁਰਦੁਆਰੇ ਦੀ ਜਗਾ ਉੱਥੋਂ ਨਹੀਂ ਦਿੱਤੀ ਉਹ ਹੋਰ ਸਾਈਡ ਤੋਂ ਦਿੱਤੀ ਸੀ ਉਹ ਐਨੇ ਕੀ ਕੀਤਾ ਕਿ 10 ਮਰਲੇ ਜਗਾ ਜਿਹੜੀ ਉਹ ਵੀ ਰਜਿਸਟਰੀ ਕੱਲਾ ਹੀ ਜਾ ਕੇ ਆਪਣੇ ਨਾਂ ਕਰਾ ਕੇ ਤੇ ਐਨੇ ਦੂਜੀ ਥਾਂ 1,65 ਨੂੰ ਫੇਰ ਕਹਿੰਦੇ ਵੇਚ ਦਿੱਤੀ ਆ ਮਤਲਬ ਕਿ 40 ਮਰਲੇ ਜਗਾ ਭਾਂਦੀ ਸਾਡੇ ਗੁਰਦੁਆਰੇ ਦੀ ਉਹਦੇ ਵਿੱਚੋਂ 20 ਮਰਲੇ ਆਪਣੇ ਨਾਂ ਕਰਾ ਆ ਗਿਆ ਤੇ 20 ਗੁਰਦੁਆਰੇ ਦੇ ਗੁਰਦੁਆਰੇ ਦਾ ਮੱਥਾ ਇੱਕ ਸਾਈਡ ਤੇ 60 ਫੁੱਟ ਰਹਿ ਗਿਆ ਤੇ ਇੱਕ ਸਾਈਡ ਤੇ 20 ਫੁੱਟ ਰਹਿ ਗਿਆ ਪੈਸਾ ਸਾਰਾ ਸੰਤਾਂ ਦਾ ਸੀ ਅਹੀਂ ਕਮੇਟੀਆਂ ਪਾ ਕੇ ਗ੍ਰਾਈ ਕਰਕੇ ਇਹਨੂੰ 17 ਲੱਖ 82000 ਰੁਪਇਆ ਇਕੱਠਾ ਕਰਕੇ ਦਿੱਤਾ ਸੀ। ਬਾਕੀ 10 ਮਰਲੇ ਜਗਾ ਜਿਹੜੀ ਗੁਰਦੁਆਰੇ ਨੂੰ ਡੀਲਰਾਂ ਨੇ ਦਿੱਤੀ ਸੀ ਉਹਦੇ ਮਤਲਬ ਕਿ ਏਸੇ ਬੰਦੇ ਨੇ ਕਿਹਾ ਕਿ ਉਹ ਜਗਾ 1 ਲੱਖ 20 ਨੂੰ ਮੈਂ ਤਾਂ ਦੇ ਕੋਲੋਂ ਖਰੀਦ ਲੈਣਾ ਵਾ ਇਹ ਮੈਂ ਤੁਹਾਨੂੰ 12 ਲੱਖ ਰੁਪਇਆ 10 ਮਰਲੇ ਦਾ ਦੇ ਦੇਣਾ ਤੇ 30 ਮਰਲੇ ਦੀ ਰਜਿਸਟਰੀ ਕਰਾ ਦੇਣਾ ਪਰ ਉਹ ਇੰਨੇ ਕੀ ਕੀਤਾ ਕਿ ਦਸ ਮਰਲੇ ਜਗਾ ਫੇਰ ਆਪਣੇ ਨਾਂ ਵਿੱਚੋ ਕਰਾ ਗਿਆ ਤੇ ਉਹ ਵੀ ਜਗਾ ਜਿਹੜੀ ਦਸ ਮਰਲੇ ਉਹ ਵੀ ਆਪਣੇ ਨਾਂ ਕਰਾ ਗਿਆ ਕੋ ਇੰਨੇ ਸਾਨੂੰ 12 ਲੱਖ ਰੁਪਈਆ ਗੁਰਦੁਆਰੇ ਚ ਨਹੀਂ ਪਾਇਆ ਜਿਹੜਾ 1782000 ਰੁਪਈਆ ਅਸੀਂ ਦਿੱਤਾ ਹੀ ਉਹਦੀ ਰਜਿਸਟਰੀ ਜਿਹੜੀ ਉਹ ਇੰਨੇ ਗੁਰਦੁਆਰੇ ਦੇ ਨਾਮ 'ਤੇ ਅਸੀਂ ਇਹੀ ਜਾਣਦੇ ਆ ਕਿ ਸਾਰੀਆਂ ਸਿੱਖ ਬੰਦੀਆਂ ਸਾਰੇ ਨਿਹੰਗ ਸਿੰਘਾਂ ਦੇ ਘਰੀ ਇਹ ਹੀ ਬੇਨਤੀ ਆ ਕਿ ਇਹਨੇ ਸਾਡੇ ਨਾਲ ਧੋਖਾ ਕੀਤਾ ਸਾਡਾ ਗੁਰਦੁਆਰਾ ਨਹੀਂ ਬਣ ਦਿੰਦਾ ਹੁਣ ਸਾਡੀ ਮੇਨ ਗਲੀ ਜਿਹੜੀ 30 ਫੁੱਟ ਦੀ ਉਹ ਡੱਕਦਾ ਵਾ ਉੱਥੇ ਇਹਨੇ ਕੰਧ ਕੀਤੀਆਂ ਹੀ ਇੱਕ ਦਿਨ ਢਾਤੀ ਅੱਜ ਫੇਰ ਇਹਨੇ ਰੇਤ ਤੇ ਸੀਮਿੰਟ ਉੱਥੇ ਸੁੱਟ ਦਿਆ ਵੀ ਮੈਂ ਕੰਧ ਕਰਨ ਲੱਗਾ ਤੇ ਇਹ ਜਨਾਨੀਆਂ ਨੂੰ ਗਲਤ ਬੋਲਦਾ ਬਹੁਤ ਜ਼ਿਆਦਾ ਗਲਤ ਬੋਲਦਾ ਕਿ ਜਿਹੜਾ ਹੀ ਬੋਲ ਵੀ ਨਹੀਂ ਸਕਦੇ ਮੇਰਾ ਨਾਮ ਸੰਜੋਤ ਸਿੰਘ ਕਾਲੋ ਮੈਂ ਵਾਸੀ ਐਸੇ ਕੋਲੋਂ ਪਿੰਡ ਦਾ ਰạchੀਆਂ ਐਸੇ ਕੋਲੋਂ ਚ ਮੇਰਾ ਘਰ ਆ ਹਿਆਰ ਨਗਰ ਕਿਹੜੀ ਜਥੇਬੰਦੀ ਵੱਲੋਂ ਤੇ ਭਾਤ ਕਿਸਾਂ ਦੇ ਦੁਕੋਂਦਾ ਸਾਡੇ ਸੁਭਾ ਪ੍ਰਧਾਨ ਸਰਦਾਰ ਬੁੱਟਾ ਸਿੰਘ ਬੁੱਟੇ ਗੱਲ ਨੇ ਹਾਂ ਠੀਕ ਨਹੀਂ ਉਹਨਾਂ ਦੇ ਦਿਲ ਆਪਾਂ ਨਿਗਰਾਨੀ ਵਿੱਚ ਸਾਰਾ ਆਪਣਾ ਜਥੇਬੰਦੀ ਦਾ ਕੰਮ ਕਰਨੇ ਆ ਤੇ ਇੱਥੇ ਮਤਲਬ ਸਾਡੇ ਨਾ ਪਰਸ਼ਦ ਚ ਸਾਡੇ ਮਸਲਾ ਮਤਲਬ ਸਾਡੇ ਆਇਆ ਪਿੰਡ ਵੱਲੋਂ ਵੀ ਇੱਥੇ ਜਗਾ ਲਈ ਗਈ ਸੰਕਤੋਂ ਨੂੰ ਪੈਸੇ ਇਕੱਠੇ ਕਰਕੇ ਤੇ ਇਹ ਮਤਲਬ ਹੈ ਕਿਦਾ ਇੱਕ ਲਈ ਨਾ 60 ਬਾਈ 60 ਦਾ ਪਲਾਟ ਲਿਆ ਗਿਆ ਹਾਂ ਇਹਦੀ ਇੱਕ ਤਰਸੇਮ ਸਿੰਘ ਨਾਮ ਦਾ ਆਦਮੀ ਇੱਥੇ ਉਹ ਬੰਦਾ ਜਿਹੜਾ ਸੀ ਥੋੜਾ ਜਿਆਦਾ ਕਿੰਨਾ ਦਾ ਗੁਰੂ ਘਰ ਨਾਲ ਪਿਆਰ ਕਰਨਾ ਉਹਨੂੰ ਆ ਸਾਰੀ ਸੰਗਤ ਨੇ ਇਕੱਠਾ ਕਰਕੇ ਜਿੰਨਾ ਵੀ ਆਪਣਾ ਪਿਆਹਾ ਹੀ ਗੁਰਦੁਆਰ ਦਾ ਸਾਰਾ ਇੱਕ ਮੁੱਢੀ ਨੂੰ ਦੇ ਦਿੱਤਾ ਹਾਂ ਤੇ ਤੂੰ ਆਪਣੀ ਜਗਾ ਲੈ ਕੇ ਤੇ ਗੁਰੂ ਘਰ ਪਿਆਰ ਕਰਾਂਗੇ ਬਾਬਾ ਜੀ ਬੁੱਢਾ ਸਾਹਿਬ ਜੀ ਦੇ ਨਾਮ ਦੇ ਹਾਂ ਇਸ ਬੰਦੇ ਨੇ ਪਹਿਲਾਂ ਤੇ ਕਲੋਨੀ ਉਹਨਾਂ ਨਾਲ ਮਤਲਬ ਲਾ ਕੇ ਇਹ ਕੀ ਗੱਲ ਹੈ ਸੰਗਤ ਦਾ ਪੈ ਗਿਆ ਇਕੱਠਾ ਕਰਕੇ ਜਗਾ ਲੈ ਲਈ ਆ ਰਸਤਾ ਜਾਂਦਾ ਇਹਨੂੰ 30 ਫੁੱਟ ਠੀਕ ਆ ਹਾਂ ਬਸ ਕਲੋਨੀ ਨੂੰ ਜਿੱਤਰਾ ਬੋਧ ਤੇ ਜਗਾ ਲਈ ਗਈ ਆ ਇਹਦੇ ਦੇਿਲ ਤੇ ਪਹਿਲਾਂ ਖੋਟ ਹੀ ਇਹਨੇ ਬੰਦਿਆਂ ਨੂੰ ਬੱਥੇ ਕਰਕੇ ਇਹਨੂੰ ਜਗਾ ਲੈ ਕੇ ਕੁਝ ਜਗ੍ਹਾ ਤੇ ਵੇਚ ਦਿੱਤੀ ਇਹਨੇ ਗੁਰੂ ਘਰ ਦੇ ਜਿਹੜੀ ਜਗਾ ਲਈ ਸੀ 10 ਮਰਲੇ ਸਾਨੂੰ ਇਹਨੇ ਕੋ ਆਪਣੇ ਨੇ ਕਲੋਨੀ ਵਾਲਿਆਂ ਉਹਨਾਂ ਨੂੰ ਜਗਾ ਫਰੀ ਦਿੱਤੀ ਹਾਂ ਕਿ ਇਸ ਕਲੋਨੀ ਵਿੱਚ ਉਹਨਾਂ ਕੋ ਜਗਾ ਲਈ ਇਹਨਾਂ ਨੇ ਹਾਂ ਗੁਰੂ ਘਰ ਦੀ ਉਸੇ ਕਲੋਨੀ ਵਾਲਿਆਂ ਕੋਲ ਇਹਨੇ ਉਹ ਜਿਹੜੇ 10 ਮਰਲੇ ਸੀ ਉਹ ਵੀ ਇੰਨੇ ਤਬਾਦਲਾ ਤੋਂ ਬਦਲਾ ਕਰਕੇ ਅਪਰਚੂਨਿਟੀ ਵੇਚ ਦਿੱਤੇ ਆ। ਹਾਂ ਠੀਕ ਨਹੀਂ ਗੱਲ ਇੱਕੇ ਸਾਡੇ ਕੋਲ ਗੁਰੂ ਘਰ ਵਾਸਤੇ 60 ਬਾਈ 60 ਦਾ ਪਲਾਟ ਸੀ। ਹਾਂ ਹਾਂ ਤੇ ਇਹਨੇ ਉਹਦੇ ਵਿੱਚੋਂ ਵੀ 20 ਫੁੱਟ ਮੱਥਾ ਦਿੱਤਾ ਸਾਨੂੰ ਗੁਰੂ ਘਰ ਵਾਸਤੇ। ਬਾਕੀ ਸਾਰਾ ਉਹ ਚ ਵੀ ਸੇਲ ਕਰ ਗਿਆ। ਹਾਂ ਠੀਕ ਨਹੀਂ ਜਿਆ ਕਿ ਗੁਰੂ ਘਰ ਦੀ ਜਗ੍ਹਾ ਨੂੰ ਖਰਾਬ ਕਰਕੇ ਇਹਨੇ ਐਲਟੇਆ ਬਣਾ ਦਿੱਤਾ ਹੈ ਜੋ ਕਿ ਸੰਗਤਾਂ ਨੂੰ ਨਹੀਂ ਮੰਡੀ ਗੁਰੂ। ਠੀਕ ਨਹੀਂ ਕਿ ਕਭ ਪਹਿ ਸੰਗਤ ਦਾ ਇਹਦਾ ਤਾਂ ਪਹਿ ਹੈ ਨਹੀਂ। ਮਸਲਾ ਇਹ ਹੈ ਵੀ ਜਿਹੜੀ ਹੁਣ ਗੁਰੂ ਘਰ ਨੂੰ ਗਲੀ ਜਾਂਦੀ ਹੈ ਨਾ ਐਸਬਲੋਨੀ ਤੋਂ ਇਹ ਉਸ ਨੂੰ ਵੀ ਬੰਦ ਕਰਨ ਰਿਹਾ ਵੀ ਇਹ ਕੋਰਸ ਵਾਰ ਆਪਣਾ ਹੈ ਨਾ ਜੈ ਸੱਜਾ ਸਕੇ ਜਿਹੜਾ ਕਿ ਮੈਂ ਇਸ ਦੇ ਇੱਕ ਸੰਗਤਾਂ ਨੂੰ ਗੁੰਮਰਾਹ ਕਰਨ ਰਿਹਾ ਪਹਿਲਾਂ ਗੁੰਮਰਾਹ ਕਰਕੇ ਨੇ ਗੁਰਦਆਰਾ ਸਾਹਿਬ ਤੇਰੀ ਕਰਾਈ ਨਾ ਨਾ ਸੰਗਤਾਂ ਦੇ ਕਿਉਂਕਿ ਅੱਜ ਵੀ ਇਹਦੇ ਘਰ ਇੱਥੇ ਜਾ ਕੇ ਮਹਾਰਾਜ ਜੀ ਦੇ ਘਰ ਆ ਹਾਂ ਜੇ ਤੂੰ ਇੰਨਾ ਸੱਚਾ ਹੈ ਜੇ ਤੂੰ ਗੁਰੂ ਘਰ ਵਾਸਤੇ ਕਿਉਂ ਕਦਲਾ ਕੱਟ ਲਿਆ ਹਾਂ ਤੂੰ ਗੁਰੂ ਘਰ ਦੀ ਕਾਂਢੇ ਦੱਕਾਂ ਦੇ ਗਲੀ ਦੇ ਕਾਂਢੇ ਕੱਢਣ ਲਿਆ ਆ ਇਹ ਵੀ ਸਹੀ ਫੜਾ ਗੱਲ ਹੈਗੀ ਇਸ ਕਰਕੇ ਸਾਰੀ ਕੌਮ ਨੂੰ ਭਾਰੀ ਦੋਸ਼ ਆ ਇੱਕ ਤੇ ਰਸਤਾ ਪ੍ਰਸ਼ਾਸਨ ਨੂੰ ਖੁਲਾਇਆ ਜਾਏ ਬਿਲਕੁਲ ਇਹਨੇ ਹਾਲੇ ਵੀ ਰਸਤਾ ਛੋਟਾ ਕੀਤਾ